ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। King Cheema 0021 ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਾਫੀ ਟਾਈਮ ਬਾਅਦ, ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ, ਠੀਕ ਹੈ, ਸੱਤੇ ਵੀਰ ਦੀ, ਤੇ ਅੱਜ ਆਪਾਂ ਦੁਬਾਰਾ ਫੇਰ ਪਾਉਣ ਲੱਗੇ ਆ। ਤੇ ਬੇਨਤੀ ਇਹ ਹੈ ਕਿ ਵੀਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਟਾਈਮ ਬਾਅਦ ਆਪਾਂ ਵੀਡੀਓ ਸਟਾਰਟ ਕਰੀ ਜਾਂਦੇ ਹਾਂ, ਠੀਕ ਹੈ। ਤਕਰੀਬਨ 4 ਤੋਂ 5 ਮਹੀਨੇ ਬਾਅਦ ਆਪਾਂ ਨੇ ਦੁਬਾਰਾ ਪੈਰ ਪਾਇਆ ਹੈ ਪਲੇਟਫਾਰਮ ਦੇ ਵਿੱਚ, ਠੀਕ ਹੈ। ਤੇ ਰਿਕੁਐਸਟ ਹੈ ਕਿ ਬੇਨਤੀ ਹੈ ਕਿ ਵੀਡੀਓ ਲਾਈਕ ਤਾਂ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ, ਠੀਕ ਹੈ, ਤਾਂ ਕਿ ਟਰੈਕਟਰਾਂ ਦੀ ਜਿਹੜੀ ਵੀ ਆਪਣੀ ਵੈਲਿਊ ਹੈ ਹਨਾ, ਆਪਾਂ ਉਸ ਹਿਸਾਬ ਨਾਲ ਹੀ ਪਾਉਂਦੇ ਆ ਵੀ ਕਿਉਂਕਿ ਜ਼ਿਮੀਂਦਾਰ ਦੇ ਪੜਤੇ ਦੇ ਵਿੱਚ ਰਹਿ ਜੇ, ਠੀਕ ਹੈ।
ਬਿਲਕੁਲ ਵੀਰੇ।
ਤੇ ਵੀਰੇ ਸਤਿ ਸ਼੍ਰੀ ਅਕਾਲ ਸੱਤੇ ਵੀਰੇ, ਕੀ ਹਾਲ ਹੈ?
ਹਾਂਜੀ, ਕੀ ਹਾਲ ਚਾਲ ਆ ਬੱਬੂ ਬਾਈ?
ਠੀਕ ਹੋ ਜੀ?
ਵਧੀਆ ਵਧੀਆ ਬਾਈ।
ਤੇ ਵੀਰੇ ਆਪਣਾ ਇੱਕ ਐਡਰੈਸ ਦੱਸ ਦਿਓ।
ਐਡਰੈਸ ਹੈਗਾ ਆਪਣਾ ਬਾਈ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਪੈ ਜਾਂਦਾ ਹੈ, ਪਟਿਆਲਾ ਡਿਸਟ੍ਰਿਕਟ ਆ।
ਹਾਂਜੀ ਹਾਂਜੀ ਹਾਂਜੀ,
ਪਟਿਆਲਾ ਤੋਂ 20 ਕਿਲੋਮੀਟਰ ਆ, ਭਾਦਸੋਂ 6 ਆ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆ।
ਠੀਕ ਹੈ। ਤੇ ਇੱਕ ਵੀਰੇ ਬੇਨਤੀ ਹੈ ਕਿ ਸਵੇਰੇ 7 ਵਜੇ ਤੋਂ ਬਾਅਦ ਤੇ ਸ਼ਾਮ ਨੂੰ 7 ਵਜੇ ਤੋਂ ਪਹਿਲਾਂ ਹਨਾ, 7 ਵਜੇ ਤੋਂ ਬਾਅਦ ਨਹੀਂ ਫੋਨ ਕਰਨਾ, ਸਵੇਰੇ 7 ਵਜੇ ਤੋਂ ਬਾਅਦ ਕਰਨਾ ਤੇ ਸ਼ਾਮ ਨੂੰ 7 ਵਜੇ ਤੱਕ, ਠੀਕ ਹੈ।
ਹਾਂਜੀ, ਸ਼ਾਮ ਨੂੰ 7 ਵਜੇ ਤੋਂ ਪਹਿਲਾਂ ਪਹਿਲਾਂ। ਹਾਂ ਜੀ, ਹਾਂ, ਨਾ ਜੀ, ਪਹਿਲਾਂ ਕਰਨਾ ਬਸ ਬਾਈ ਜੀ।
ਤੇ ਫੋਨ ਨਾ ਕਰਿਓ ਕਿਉਂਕਿ ਹਰ ਇੱਕ ਪਰਿਵਾਰ ਵਾਲਾ ਹੁੰਦਾ ਹਨਾ।
ਬਿਲਕੁਲ ਬਿਲਕੁਲ।
ਤੇ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਆਪਾਂ ਟਰੈਕਟਰਾਂ ਦੀ ਵੈਲਿਊ ਪਤਾ ਕਰੀਏ, ਠੀਕ ਹੈ ਜੀ।
ਬਸ ਇਹ ਹੈਗਾ ਜੀ 1992 ਮਾਡਲ, 92 ਮਾਡਲ ਆ।
1992 ਮਾਡਲ,
ਟਰੈਕਟਰ ਇੰਜਨ ਗੇਅਰ ਦਾ ਚੰਗਾ ਬੱਬੂ ਬਾਈ, ਤੇ ਪਿਛਲੇ ਟਾਇਰ ਰਬੜ ਵਾਲੇ ਆ ਬਾਈ, ਹੈਗੇ ਆ 85 ਪੈਸੇ ਟਾਇਰ ਹੋਣਗੇ, ਮੁਰਲੇ ਅੱਧੇ ਕੁ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਟਰੈਕਟਰ ਇੰਜਨ ਗੇਅਰ ਦਾ ਚੰਗਾ, ਪੰਜਾਬ ਨੰਬਰ ਆ। ਇਹ ਆਪਾਂ 1,25,000 ਦਾ ਦੇ ਦਾਂਗੇ।
ਪੰਜਾਬ ਨੰਬਰ 92 ਮਾਡਲ ਹੈ, 1,25,000 ਦਾ ਦੇਣਾ ਹੈ।
ਹਾਂ ਜੀ, ਹਾਂ, ਚੰਗਾ ਟਰੈਕਟਰ, ਹਾਂ ਦੇਣਾ ਜਣੀ ਆਪਾਂ ਦੇਣ ਲੈਣ ਵਾਲਾ ਹੀ ਵਧੀਆ, ਫੁੱਲ ਵਧੀਆ ਟਰੈਕਟਰ ਆ।
ਇੰਜਨ ਗੇਅਰ ਪੰਪ ਦਾ ਜਮਾ ਓਕੇ ਹੈ, ਠੀਕ ਹੈ ਜੀ।
ਇਹ sonalika 2007 ਮਾਡਲ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ ਬਾਈ, ਪਿਛਲੇ ਟਾਇਰ ਅੱਧੇ ਨੇ, ਮੁਰਲੇ 70 ਪੈਸੇ ਨੇ, ਫਸਟ ਓਨਰ ਹੈ ਇਹ ਵੀ, ਸਾਰਾ ਟਰੈਕਟਰ ਓਰੀਜਨਲ ਆ।
2007, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਇਹ ਆਪਾਂ 2.5 ਲੱਖ ਰੁਪਏ ਦਾ ਦੇ ਦਾਂਗੇ।
2.5 ਲੱਖ ਦਾ ਦੇਣਾ ਜੀ ਟਰੈਕਟਰ ਇਹ,
ਹਾਂ, ਚੰਗਾ ਟਰੈਕਟਰ, ਇੰਜਨ ਗੇਅਰ ਦਾ ਇਹ ਵੀ ਪੂਰਾ ਵਧੀਆ, ਹਜੇ ਤੱਕ ਨਾ ਟਿਊਬਾਂ ਨਾ ਇੰਜਨ ਖੁੱਲਿਆ ਨਹੀਂ ਹੈਗਾ।
ਠੀਕ ਹੈ। ਟਰੈਕਟਰ ਸੋਹਣਾ ਸਾਫ਼ ਪਿਆ ਹੈ ਨਾ ਜੀ ਇਹ।
ਹਾਂ ਹਾਂਜੀ, 7 ਮਾਡਲ ਆ ਬਾਈ।
ਕਿਹੜਾ 2000 2007 ਮਾਡਲ ਹੈ ਜੀ ਇਹ।
ਇਹ ਕਿਸੇ ਵੀਰ ਨੂੰ ਘੱਟ ਰੇਟ ਵਾਲਾ ਚਾਹੀਦਾ, ਇਹ ਆਪਾਂ, ਹਾਂਜੀ ਹਾਂ, ਇਹ ਆਪਾਂ 80,000 ਦਾ ਦੇ ਦਾਂਗੇ,
ਐਨ ਹੋਈ ਮੜਾ ਜਿਹਾ, ਹਾਂ ਤੋਲ ਕੇ ਵੀ ਦੇ ਦੋਗੇ?
ਤੋਲ ਕੇ ਵੀ ਦੇ ਦਾਂਗੇ, ਹੋਰ ਦੱਸ।
ਇਹ ਵੀਰੇ ਤੁਸੀਂ ਆਪ ਆ ਕੇ ਤੁਸੀਂ ਟਰੈਕਟਰ ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਆ, ਤੇ ਤੁਸੀਂ ਆਪ ਆ ਕੇ ਵੀਰ ਨਾਲ ਸੌਦਾ ਕਰ ਸਕਦੇ ਹੋ।
ਹਾਂ ਜੀ, ਹਾਂ ਜੀ,
ਜਿਹੜੇ ਹਿਸਾਬ ਨਾਲ ਤੋਲ ਕੇ ਲੈ ਕੇ ਜਾਣਾ ਤੋਲ ਕੇ ਲੈ ਜਾਓ, ਸੌਦੇ ਹੀ ਲੈ ਕੇ ਜਾਣਾ ਸੌਦੇ ਹੀ ਲੈ ਜਾਓ, ਠੀਕ ਹੈ।
ਬਿਲਕੁਲ, ਜਿਵੇਂ ਮਰਜ਼ੀ ਲੈ ਜਾਓ ਬਾਈ।
ਤੁਹਾਡੇ ਸਾਹਮਣੇ ਹੈ ਟਰੈਕਟਰ, ਹੈਗਾ ਟਰੈਕਟਰ ਹੀ ਹੈ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਚਲੋ ਆਪਾਂ ਤੁਹਾਨੂੰ ਟਰੈਕਟਰ ਦਿਖਾ
ਇਹ ਹੈਗਾ ਟਮਾਟਰੀ,
ਤੇ ਆਹ ਟਮਾਟਰ ਟਾਇਰ ਮੂਹਰਲੇ ਕਿੰਨੇ ਹੋਣਗੇ ਵੀਰੇ?
ਇਹ ਚੈਰੀ ਜਿਹਾ ਆ ਗਿਆ ਜਿਹੜਾ, ਇਹ 1999 ਮਾਡਲ ਆ।
ਮਿੱਟੀ ਲੱਪੜੇ,
ਮੁਰਲੇ ਤਾਂ ਹੈਗਾ ਵੀਰੇ 80 85 ਪੈਸੇ, ਪਿਛਲੇ ਘਸੇ ਜਿਹੇ ਆ।
ਠੀਕ ਹੈ, ਪਿਛਲੇ ਘਸੇ ਹੋਏ ਨੇ,
ਇਹ ਵੀ ਫਸਟ ਓਨਰ ਆ, ਇੰਜਨ ਗੇਅਰ ਦਾ ਵਧੀਆ ਆ, ਲੋਕਲ ਨੰਬਰ ਆ।
ਠੀਕ ਹੈ ਜੀ।
ਹਾਂ, ਇਹ ਆਪਾਂ ਟਰੈਕਟਰ ਦੇ ਦਾਂਗੇ 1,80,000 ਦਾ।
1 ਲੱਖ। ਇੰਜਨ ਗੇਅਰ ਦਾ ਵਧੀਆ ਵੀਰੇ ਇਹ,
ਬਹੁਤ ਵਧੀਆ, ਬਹੁਤ ਵਧੀਆ, ਫਸਟ ਓਨਰ ਆ ਟਰੈਕਟਰ, ਬਾਡੀ ਬੂਡੀ ਦਾ ਸਾਰਾ ਓਰੀਜਨਲ ਆ। ਇਹਨਾਂ ਦੇ ਰੰਗ ਹੀ ਇਹੋ ਜਿਹਾ ਸੀ ਬਾਈ, ਛੇਤੀ ਖਰਾਬ ਹੋ ਜਾਂਦੇ ਸੀ।
ਠੀਕ ਹੈ ਜੀ। ਆਹ ਰੰਗ ਇਹੋ ਜਿਹੇ, ਇਹ ਰੰਗ ਫਿੱਟ ਦੇ ਬਹੁਤ ਛੇਤੀ ਸੀਗੇ।
ਹਾਂ, ਇਹ ਰੰਗ ਫਿੱਟ ਦੇ ਤੀ। ਹਾਂ, ਤੇ ਆਪਣੇ ਕੋਲ ਖੜੀ ਆ ਹੈਰੋਂ, ਪ੍ਰੈਸ਼ਰ ਵਾਲੀ ਹੈਰੋਂ 8-8 ਦੀ, ਇਹ ਆਪਾਂ ਲਾ ਕੇ ਚੱਲੋ ਦੇ ਦਾਂਗੇ ਬਾਈ 75,000 ਦੀ।
ਅੱਛਾ ਜੀ, ਠੀਕ ਹੈ,
ਹਾਂ,
ਠੀਕ ਹੈ। ਇਹ ਡਿਸਕਾਂ ਕਿੰਨੇ ਇੰਚੀ ਹੋਣਗੀਆਂ ਚ?
ਇਹ ਪਈਆਂ ਹੋਣਗੀਆਂ ਹਜੇ ਇੰਚੀ ਤਾਂ ਪਤਾ ਨਹੀਂ ਕਿੰਨੀਆਂ ਨੇ, ਯਾਨੀ 85 ਕੁ ਪੈਸੇ ਪਈਆਂ ਨੇ। ਹਾਂਜੀ ਹਾਂ,
ਪ੍ਰੈਸ਼ਰ ਵਾਲੇ ਇਹ ਬਣੀਆਂ ਕਿੱਥੋਂ ਦੀਆਂ ਨੇ ਪਤਾ ਕੁਛ?
ਇਹ ਬਣੀਆਂ ਹੋਈਆਂ ਨਹੀਂ ਪਤਾ ਬਾਈ ਕਿੱਥੇ ਦੀਆਂ। ਹਾਂ, ਕੋਈ ਆਪਾਂ 85 ਨਾ, 75 ਦੀਆਂ ਦੇ ਦਾਂਗੇ।
85,000 ਦੀਆਂ ਦੇਣੇ ਕਿੰਨੇ ਦੀਆਂ? 75 ਦੀਆਂ ਦੇਣੀਆਂ ਨੇ ਇਹ ਡਿਸਕਾਂ, ਠੀਕ ਹੈ, 8-8 ਦੀਆਂ ਨੇ।
ਹਾਂਜੀ ਹਾਂ, ਇਹ ਟਰਾਲੀ 6.5 12,
6.5 12।
ਹਾਂ, ਜੈਕ ਵਾਲੀ ਟਰਾਲੀ ਆ ਇਹ।
ਠੀਕ ਹੈ।
ਆਪਾਂ 1,65,000 ਦੀ ਦੇ ਦਾਂਗੇ।
1,65,000 ਦੀ।
ਉਹ ਹੈਗੀ ਆ।
ਫਰਸ਼ ਦੇਖ ਇੱਕ ਮਿੰਟ, ਫਰਸ਼ ਦਿਖਾ ਦਈਏ।
ਹਾਂਜੀ, ਫਰਸ਼ ਫੁਰਸ਼ ਠੀਕ ਆ ਵੀਰੇ, ਆ ਪਾਣੀ ਪੂਣੀ ਖੜਿਆ ਹੋਇਆ ਊਂ ਬਾਈ ਵਧੀਆ।
ਪਰ ਪਾਣੀ ਕਰਕੇ ਮਾੜਾ ਮੋਟਾ ਜਰਜੀ ਪੈ ਜਾਂਦੀ ਆ, ਉਹ ਫਰਸ਼ ਸਾਫ਼ ਪਿਆ ਤੇ ਲੱਗੀ ਪਿਆ।
ਹਾਂ, ਇਹ ਹੈਗੀ ਆ ਆਪਣੀ 14-7 ਟਰਾਲੀ, ਰੰਗ ਰੁੰਗ ਨਵਾਂ ਹੋਇਆ ਪਿਆ, ਪੇਂਟ, ਕੱਟਵੀਂ ਹੁੱਕ ਵਾਲੀ ਆ, ਵਧੀਆ ਚੰਗੀ ਟਰਾਲੀ ਆ।
14 7 ਦੀ।
ਇਹ ਦੇਖ ਲਓ, ਬਿੱਡ ਬੁੱਡ ਲੱਗਿਆ ਹੋਇਆ। ਇਹ ਆਪਾਂ ਦੇ ਦਾਂਗੇ 1,80,000 ਦੀ।
14 7 ਦੀ।
14-7 ਟਰਾਲੀ, ਕੱਟਵੀਂ ਹੁੱਕ ਵਾਲੀ।
180 ਦੀ, ਫਰਸ਼ ਸਾਫ਼ ਪਿਆ ਜੀ।
ਹਾਂ, 1,80,000 ਦੀ, ਨਵਾਂ ਪੇਂਟ ਹੋਇਆ ਪਿਆ।
ਨਵਾਂ ਪੇਂਟ, 1,80,000। ਆ 11 6.5 ਜੱਕ ਵਾਲੀ ਕਿੰਨੇ ਦੀ ਦੱਸੀ ਆ? 12 6.5।
ਇਹ 1.65 ਦੀ, 1.60 ਦੀ ਦੇ ਦਾਂਗੇ ਜਣੀ।
165 ਦੀ, 160 ਦੀ। ਤਾਂ ਉਹ ਪਰਲੀ ਕਿੰਨੀ? 1 180।
1.80 ਦੀ,
14 7 ਦੀ 180 ਦੀ, ਤਾਂ 12 6.5 ਦੀ 160 ਦੀ।
1.75 ਦੀ ਵੀ ਦੇ ਦਾਂਗੇ ਬਾਈ, ਜੇ ਤੇਰੀ ਕੋਈ ਵੀਡੀਓ ਦੱਸ ਕੇ ਆਊਗਾ।
ਚਲੋ ਲੈ ਵੀਰੇ, 5000 ਤਾਂ ਬਾਈ ਨੇ ਪਹਿਲਾਂ ਹੀ ਛੋਟ ਕਰਤਾ ਵੀਡੀਓ ਪਿੱਛੇ, ਜੇ ਕੋਈ ਦੱਸ ਕੇ ਆਉਂਦਾ।
ਹੋਰ ਇਹ 60 ਆ ਟਰੈਕਟਰ ਓਰੀਜਨਲ ਸਾਰਾ, ਫਸਟ ਓਨਰ ਆ ਬਾਈ।
60 ਕਿੰਨਾ ਮਾਡਲ ਹੈ ਇਹ?
ਹਾਂ, ਓਰੀਜਨਲ ਆ, 1998 ਮਾਡਲ ਆ, double clutch, first owner, ਸਾਰਾ ਓਰੀਜਨਲ ਟਰੈਕਟਰ ਆ।
1998 model,
2,10,000 ਦਾ ਦੇ ਦਾਂਗੇ ਆਪਾਂ।
2,10,000 ਦਾ 98 ਮਾਡਲ, ਮਗਲੇ ਟਾਇਰ ਨਵੇਂ ਨੇ, ਮੂਹਰਲੇ ਟਾਇਰ ਹੈਗੇ ਨੇ 30 35 ਪੈਸੇ।
ਹਾਂਜੀ, ਚੰਗਾ ਟਰੈਕਟਰ ਆ, ਸਾਰੇ ਤੇ ਘੁੰਮ ਜਾ ਬਾਈ ਚਾਹੇ, ਸੋਹਣਾ ਟਰੈਕਟਰ ਆ ਪੂਰਾ। ਹਾਂ, ਪਿਛਲੇ ਤਾਂ ਨਵੇਂ ਵਰਗੇ ਹੀ ਆ ਤੇ ਬੰਪਰ ਬੁੰਪਰ ਸਾਰਾ ਲੱਗਿਆ ਪਿਆ, ਲਾਈਟਾਂ ਲੂਟਾਂ ਭਰਿਆ ਪਿਆ ਟਰੈਕਟਰ, ਮੁਰਲੇ ਮਗਰਾਟ ਲੱਗੇ ਪਏ ਆ, ਬੈਟਰੀ ਨਵੀਂ ਆ ਤੇ ਡੈਕ ਵਗੈਰਾ ਵੀ ਲੱਗਿਆ ਪਿਆ ਸਾਰਾ, ਲਾਈਟਾਂ ਤੇ ਜਾਲੀਆਂ ਜੁਲੀਆਂ, ਚੰਗਾ ਟਰੈਕਟਰ ਆ।
ਹਾਂ, ਠੀਕ ਹੈ, 2 ਲੱਖ 98 ਮਾਡਲ, 2,10,000 ਦਾ 98 ਮਾਡਲ।
ਇੱਕ ਆਪਣੇ ਕੋਲ ਦੋ ਟਰਾਲੀਆਂ ਨੇ ਤੂੜੀ ਵਾਲੀਆਂ। ਹਾਂ, ਦੋ ਟਰਾਲੀਆਂ ਤੂੜੀ ਵਾਲੇ ਨੇ, ਇੱਕ ਇਹ ਖੜੀ, ਇੱਕ ਬਾਈ ਉੱਧਰ ਖੜੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ 65-65 ਹਜ਼ਾਰ ਦੀ ਦੇ ਦਾਂਗੇ ਦੋਵੇਂ ਲੈਣੀਆਂ ਨੇ।
ਸਿੰਗਲ ਟਾਇਰ ਹੀ ਨੇ ਇਹ?
ਹਾਂ, ਸਿੰਗਲ ਟਾਇਰੀਆਂ, ਜਾਲ ਲੱਗੇ ਹੋਏ ਨੇ ਵਧੀਆ ਇਹਨਾਂ ਦੇ।
ਉਹ ਟਾਇਰ ਵੀ ਵਿੱਚ ਪਾਉਣੇ ਨੇ?
ਨਹੀਂ ਬਾਈ, ਟਾਇਰ ਤਾਂ ਪਿੱਛੋਂ ਵੀ ਭਰੀ ਖੜੀ ਆ, ਟਾਇਰਾਂ ਕਰਕੇ ਤਰਪਾਲ ਲਾਈ ਹੋਈ ਆ, ਟਾਇਰਾਂ ਦੀ ਤਾਂ ਪਿੱਛੋਂ ਭਰੀ ਖੜੀ ਆ, ਫਿਰ ਜਿਹੜੇ ਕੱਢਦੇ ਆ ਬਈ ਧੁੱਪ 'ਚ ਖਰਾਬ ਹੁੰਦੇ ਆ ਬਾਈ, ਇਹਦੇ ਵਿੱਚ ਰੱਖ ਦਿੰਦੇ ਆ ਫਿਰ।
ਪਾ ਦੋ ਹੈ। ਅੱਛਾ, ਠੀਕ ਹੈ, ਠੀਕ ਹੈ ਜੀ। ਇਹ 65 65 ਹਜ਼ਾਰ ਦੀਆਂ ਟਰਾਲੀਆਂ ਸੀ।
65-65 ਹਜ਼ਾਰ ਦੀਆਂ ਦੇ ਦਾਂਗੇ ਜੇ ਕਿਸੇ ਵੀਰ ਨੇ ਲੈਣੀ।
ਉਹ ਟਰਾਲੀ ਨਿਗਾਹ ਮਰਵਾ ਦਈਏ।
ਉਹ ਵੀ ਦਿਖਾ ਦੇ ਚਾਹੇ। 2,30,000 ਦੀਆਂ ਬਣ ਗਈਆਂ ਬਾਈ। ਆਹ ਹਲ ਪਏ ਨੇ ਸੰਗਰੀਆਂ ਵਾਲਿਆਂ ਦੇ, ਇਹ ਵੀ ਦੇ ਦਾਂਗੇ ਆਪਾਂ।
ਆਹ ਖੜੀ ਆ ਟਰਾਲੀ ਵੀਰੇ ਇੱਕ, ਤੂੜੀ ਵਾਲੀਆਂ ਵਾਸਤੇ ਆ ਇਹ। ਜੇ ਕਿਸੇ ਨੇ ਆ ਉਦਾਂ ਦਾ ਕੰਮ ਆਉਣੀ ਨਹੀਂ ਵੀਰੇ ਤੂੜੀ ਵਾਲੇ ਦੇ, ਕਿਉਂਕਿ ਜਾਲ ਜੂਲ ਲੱਗੇ ਹੋਏ ਨੇ।
ਹਾਂ, ਤੂੜੀ ਵਾਲੀਆਂ ਹੀ ਨੇ ਬਾਈ ਇਹ।
65 65 ਹਜ਼ਾਰ ਦੇ ਬਾਈ ਦੇ।
ਹਲ ਦਿਖਾ ਦੇ ਬਾਈ, ਦਿਖਾਉਣਾ ਕਿਸੇ ਵੀਰ ਨੂੰ ਚਾਹੀਦੇ ਹੁੰਦੇ ਆ ਹਲ, ਬਹੁਤ ਟੌਪ ਦੇ ਸੰਗਰੀਆਂ ਵਾਲਿਆਂ ਦੇ ਹਲ ਨੇ ਇਹ। 2 ਕੁਆਂਟਲ 75 ਕਿਲੋ ਦੇ ਨੇ, ਚਾਹੇ ਤੋਲ ਕੇ ਲੈ ਜਾਵੇ ਅਗਲਾ ਬਾਈ।
2 ਕੁਇੰਟਲ 75 ਕਿਲੋ ਦੇ ਬਾਈ। ਆ ਦੇਖੋ ਕਾਵਲੇ ਪਾਏ ਹੋਏ ਨੇ ਆ ਚੀਜ਼ਾਂ ਦੇ ਵਿੱਚ ਜੀ, ਕੋਈ ਟੁੱਟਦਾ ਵੀ ਆ, ਫਾਲਾ ਪਿੰਗਾ ਨਹੀਂ ਹੁੰਦਾ ਹੈਗਾ।
ਹਾਂ, ਕੱਲੀ ਕੱਲੀ ਟਾਇਨ ਤੇ ਮੋਹਰ ਲੱਗੀ ਪਈ ਆ।
ਕੱਲੀ ਕੱਲੀ ਟਾਈਮ ਦੇ ਵਿੱਚ ਨਾ ਨਟ ਪਾਏ ਹੋਏ ਨੇ ਇਹਨਾਂ ਦੇ ਵਿੱਚ, ਵੀ ਫਾਲਾ ਵਿੰਗਾ ਨਹੀਂ ਹੁੰਦਾ ਹੈਗਾ, ਨਾਟੇ ਟੁੱਟੂਗਾ ਜੇ ਟੁੱਟੂਗਾ ਕਿਤੇ ਅੜਦਾ ਵੀ ਆ ਕੋਈ।
28,000 ਦੇ ਦੇ ਦਾਂਗੇ ਬੱਬੂ ਬਾਈ, 28,000 ਦੇ ਦੇ ਦਾਂਗੇ।
ਹਾਂਜੀ, 2 ਕੁਇੰਟਲ 75 ਕਿਲੋ ਦੇ 28,000 ਮੁੱਲ ਕੀਤਾ ਵੀਰ ਨੇ। ਠੀਕ ਹੈ ਜੀ।
ਇਹ ਹਲ ਪਏ ਨੇ, ਜੇ ਘੱਟ ਮੁੱਲ ਵਾਲੇ ਨੇ ਲੈਣੇ ਨੇ ਕਿਸੇ ਨੇ, ਇਹ ਵੀ 11 ਹਲ ਨੇ, ਇਹ ਆਪਾਂ ਦੇ ਦਾਂਗੇ 14,000 ਦੇ।
ਹਾਂਜੀ, ਆਹ 14,000 ਦੇ ਨੇ ਜੀ ਇਹ।
ਹਾਂ, ਨਾ ਬਾਈ, ਵੇਟ ਨਹੀਂ ਕਰਿਆ, ਉਹ ਵਧੀਆ ਨੇ ਹਲ।
ਇਹਨਾਂ ਦਾ ਵੇਟ ਵੂਟ ਨਹੀਂ ਕਰਿਆ ਹੋਣਾ ਹਨਾ?
ਹਾਂ ਜੀ,
ਹਾਂ, ਸੋਹਣੇ ਨੇ। ਤੇ ਵੀਰੇ ਐਡਰੈਸ?
ਐਡਰੈਸ ਆਪਣਾ ਬਾਈ ਦਿੱਤੂਪੁਰ ਜੱਟਾਂ ਦਾ, ਬੱਸ ਸਟੈਂਡ ਪੈ ਜਾਂਦਾ, ਅੱਡਾ ਪੈ ਜਾਂਦਾ ਇਹ ਭਾਦਸੋਂ ਤੋਂ ਪਟਿਆਲਾ ਰੋਡ ਤੇ।
ਹੂੰ ਹੂੰ
ਸਰਹੰਦ ਵੀ 20 ਕੁ ਕਿਲੋਮੀਟਰ ਆ, ਨਾਭਾ ਵੀ 20 ਕੁ ਆ, ਖੰਨਾ 25 ਆ, ਤੇ 25 ਕੇ ਪਟਿਆਲਾ।
ਮੋਬਾਈਲ ਨੰਬਰ ਦੱਸੋ ਆਪਣਾ।
ਮੋਬਾਈਲ ਨੰਬਰ ਹੈ 9921930222।
ਠੀਕ ਹੈ।
ਹਾਂਜੀ।
9921930222। ਵੀਰੇ ਤੁਹਾਨੂੰ ਟਰੈਕਟਰ ਦਿਖਾਤੇ ਸਾਰੇ ਭਰਾਵਾਂ ਨੂੰ, ਠੀਕ ਹੈ ਜੀ, ਤੇ ਕੰਟੈਕਟ ਕਰੋ ਤੇ ਜਿਹੜੇ ਮੇਰੇ ਵੀਰ ਨੂੰ ਲੋੜ ਹੈ ਤਾਂ ਤੁਸੀਂ ਸੱਤੇ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਲੈ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵੀਰੇ, ਰਿਕੁਐਸਟ ਹੈ, ਬਹੁਤ ਟਾਈਮ ਬਾਅਦ ਆਪਾਂ ਵੀਡੀਓ ਪਾਈ ਹੈ, ਠੀਕ ਹੈ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਲਈ ਸ਼ੁਕਰੀਆ, ਧੰਨਵਾਦ ਜੀ।